ਹਾਲੇ ਤੱਕ ਇਸ ਚੈਨਲ ਤੇ ਮੈਂ khalil gibran ਦੀ ਰਚਨਾ ਪੈਗੰਬਰ, ਜੋ ਕਿ ਜਗਤ ਸਾਹਿਤ ਵਿੱਚ ਇੱਕ ਬਹੁਤ ਉੱਚਾ ਸਥਾਨ ਰੱਖਦੀ ਹੈ, ਉਹਨੂੰ ਆਪਣੇ ਸ਼ਬਦਾਂ ਵਿੱਚ ਤੁਹਾਡੇ ਅੱਗੇ ਰੱਖ ਰਿਹਾ ਹਾਂ। ਉਸ ਵਿੱਚ ਦੱਸੇ ਗਏ ਅਧਿਆਤਮਿਕ ਵਿਸ਼ਿਆਂ ਨੂੰ ਮੈਂ ਆਪਣੇ ਸ਼ਬਦਾਂ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਕਈ ਸਾਹਿਤ ਐਸਾ ਹੁੰਦਾ ਹੈ ਜਿਸ ਨੂੰ ਜੇ ਆਪਾਂ ਆਪ ਨਾ ਪੜ੍ਹੀਏ ਤੇ ਕਿਸੇ ਹੋਰ ਤੋਂ ਸਮਝੀਏ ਤਾਂ ਉਹ ਲਾਭ ਤੋਂ ਵੱਧ ਜ਼ਿਆਦਾ ਹਾਨੀ ਹੀ ਕਰਦਾ ਹੈ। ਇਹੋ ਜਿਹੇ ਸਾਹਿਤ ਵਿੱਚ ਨਾਵਲ ਤੇ ਕਹਾਣੀਆਂ ਆਉਂਦੇ ਨੇ। ਇਹੋ ਜਿਹੇ ਸਾਹਿਤਿਕ ਕਿਤਾਬਾਂ ਨੂੰ ਮੈਂ ਸੰਖੇਪ ਪਰਿਚੈ ਨਾਲ ਤੁਹਾਨੂੰ ਆਪ ਪੜ੍ਹਨ ਦਾ ਸੁਝਾਅ ਦਿਆਂਗਾ। ਇਹ ਉਹ ਕਿਤਾਬਾਂ ਹਨ ਜਿਨ੍ਹਾਂ ਨੇ ਮੇਰੇ ਵਿੱਚ ਜ਼ਿੰਦਗੀ ਨੂੰ ਲੈ ਕੇ ਇੱਕ ਸਮਝ ਪੈਦਾ ਕੀਤੀ। ਇਹਨਾਂ ਕਿਤਾਬਾਂ ਵਿੱਚ ਨਾਵਲ, ਇਤਿਹਾਸਿਕ ਤੇ ਅਧਿਆਤਮਿਕ ਲੈਕਚਰ, ਧਾਰਮਿਕ ਸਾਹਿਤ ਵੀ ਸ਼ਾਮਿਲ ਹੈ। ਅੱਜ ਦੀ ਪੀੜ੍ਹੀ ਵਿੱਚ ਮੈਂ ਇਹ ਵੇਖਿਆ ਹੈ ਕਿ ਕਿਤਾਬਾਂ ਵੱਲ ਦਾ ਰੁਝਾਨ ਘਟਦਾ ਜਾ ਰਿਹਾ ਹੈ। ਇਹ ਸਾਡੇ ਲਈ ਅੱਗੇ ਜਾ ਕੇ ਹਾਨੀਕਾਰਕ ਸਾਬਿਤ ਹੋਵੇਗਾ। ਇੱਕ ਸਪੈਨਿਸ਼ ਫਿਲਾਸਫਰ ਜਾਰਜ ਸੰਤਿਆਨਾ ਨੇ ਇੰਜ ਕਿਹਾ ਹੈ ਕਿ ਜੋ ਆਪਣੇ ਮਾਜ਼ੀ ਨੂੰ ਯਾਦ ਨਹੀਂ ਰੱਖਦੇ, ਉਹ ਉਸ ਨੂੰ ਦੁਹਰਾਉਣ ਲਈ ਪ੍ਰਤੀਬੰਧਿਤ ਹਨ। ਤੇ ਇਹ ਤੇ ਇਹਨਾਂ ਵਰਗੀ ਹੋਰ ਵੀਡੀਓਜ਼ ਮੇਰੇ ਵੱਲੋਂ ਇਹ ਕੋਸ਼ਿਸ਼ ਹੋਏਗੀ ਕਿ ਮੈਂ ਤੁਹਾਡੇ ਵਿੱਚ ਵੀ ਪੜ੍ਹਨ ਦਾ ਰੁਝਾਨ ਪੈਦਾ ਕਰਾਂ ਤੇ ਨਾਲ ਹੀ ਜਗਤ ਸਾਹਿਤ ਨੂੰ punjabi ਭਾਸ਼ਾ ਵਿੱਚ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂ। ਅੱਜ ਇਸ ਦੀ ਸ਼ੁਰੂਆਤ ਮੈਂ ਨਾਨਕ ਸਿੰਘ ਦੀ ਸ਼ਾਹਕਾਰ ਰਚਨਾ ਪਵਿੱਤਰ ਪਾਪੀ ਤੋਂ ਕਰਾਂਗਾ। ਨਾਨਕ ਸਿੰਘ, ਜਿਨ੍ਹਾਂ ਨੂੰ ਆਪਾਂ punjabi ਨਾਵਲ ਦੇ ਪਿਤਾਮਾ ਵੀ ਆਖਦੇ ਹਾਂ, ਇਹ ਉਹਨਾਂ ਦੀ ਸਭ ਤੋਂ ਵਧੀਆ ਰਚਨਾਵਾਂ ਵਿੱਚੋਂ ਇੱਕ ਹੈ ਤੇ ਇਹ ਮੇਰੇ ਦਿਲ ਦੇ ਬਹੁਤ ਕਰੀਬ ਵੀ ਹੈ। ਨਾਨਕ ਸਿੰਘ ਆਪ ਵੀ punjabi ਸਾਹਿਤ ਵਿੱਚ ਇੱਕ ਬਹੁਤ ਵੱਡੀ ਸ਼ਖਸੀਅਤ ਹਨ। ਉਹਨਾਂ ਦਾ ਅਸਥਾਨ ਇੰਜ ਹੈ ਜਿਵੇਂ ਰੂਸੀ ਨਾਵਲਾਂ ਵਿੱਚ ਲਿਓ ਟੋਲਸਟੋਏ ਦਾ ਤੇ ਹਿੰਦੀ ਵਿੱਚ ਮੁਨਸ਼ੀ ਪ੍ਰੇਮਚੰਦ ਦਾ। ਜੇ ਆਪਾਂ ਪਵਿੱਤਰ ਪਾਪੀ ਦੀ ਕਹਾਣੀ ਦੀ ਗੱਲ ਕਰੀਏ ਤਾਂ ਇਸ ਦਾ ਆਧਾਰ ਕੁਝ ਇੰਜ ਹੈ ਕਿ ਪਹਿਲਾਂ ਤੇ ਨਾਨਕ ਸਿੰਘ ਆਪ ਇੱਕ ਕਿਰਦਾਰ ਬਣ ਕੇ ਸਾਨੂੰ ਇਸ ਦੇ ਮੁੱਖ ਕਿਰਦਾਰ ਨਾਲ ਮੁਖਾਤਿਬ ਕਰਾਂਦਾ ਹੈ ਤੇ ਫਿਰ ਕਹਾਣੀ ਇਸ ਦੇ ਦੂਜੇ ਕਿਰਦਾਰ ਪੰਨਾ ਲਾਲ ਦੇ ਵੱਲ ਮੁੜ ਜਾਂਦੀ ਹੈ। ਪੰਨਾ ਲਾਲ ਇੱਕ ਵੱਡੀ ਉਮਰ ਦਾ ਆਦਮੀ ਹੈ। ਪੰਨਾ ਲਾਲ ਤੇ ਉਸ ਦਾ ਪਰਿਵਾਰ ਗਰੀਬੀ ਦੀ ਹਾਲਤ ਵਿੱਚ ਹੈ ਤੇ ਕਈ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹੈ, ਜਿਵੇਂ ਕਿ ਕਰਜ਼ਾ, ਧੀ ਦਾ ਵਿਆਹ, ਆਉਂਦਾ ਬੁਢਾਪਾ ਤੇ ਕਈ ਹੋਰ ਸਮੱਸਿਆਵਾਂ। ਤੇ ਜਦ ਨਾਨਕ ਸਿੰਘ ਨਾਲ ਮੁਖਾਤਿਬ ਹੋਇਆ ਕਿਰਦਾਰ ਇਸ ਪਰਿਵਾਰ ਨਾਲ ਮਿਲਦਾ ਹੈ ਤੇ ਸਾਰਿਆਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਅੱਗੇ ਦੀ ਕਹਾਣੀ ਨੂੰ ਮੈਂ ਤੁਹਾਨੂੰ ਆਪ ਪੜ੍ਹ ਕੇ ਫੋਲਣ ਦਾ ਸੁਝਾਅ ਦੇਵਾਂਗਾ। ਜਦ ਇਸ ਕਹਾਣੀ ਵਿੱਚ ਦੀਆਂ ਗੁੰਝਲਾਂ ਖੁੱਲ੍ਹਦੀਆਂ ਹਨ ਤਾਂ ਖੁਸ਼ੀ, ਗਮ, ਭਾਵਨਾਤਮਕ ਅਹਿਸਾਸ ਜੋ ਸਾਨੂੰ ਹੁੰਦੇ ਨੇ, ਮੈਂ ਚਾਹਾਂਗਾ ਤੁਸੀਂ ਆਪ ਇਸ ਨੂੰ ਪੜ੍ਹ ਕੇ ਮਹਿਸੂਸ ਕਰੋ। ਜੇ ਮੈਂ ਇਸ ਨਾਵਲ ਤੇ ਆਪਣਾ ਪੱਖ ਦੇਵਾਂ ਤਾਂ ਇਸ ਨਾਵਲ ਦਾ ਸਿਰਲੇਖ ਪਵਿੱਤਰ ਪਾਪੀ ਇਸ ਦੇ ਮੁੱਖ ਕਿਰਦਾਰ ਦੇ ਚਰਿੱਤਰ ਨੂੰ ਬੜੀ ਚੰਗੀ ਤਰ੍ਹਾਂ ਆਪ ਹੀ ਬਿਆਨ ਕਰ ਦਿੰਦਾ ਹੈ। ਇਸ ਕਹਾਣੀ ਨੂੰ ਪੜ੍ਹ ਕੇ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਇੱਕ ਗੈਰਤਮੰਦ ਇਨਸਾਨ ਕਿਹੋ ਜਿਹਾ ਹੁੰਦਾ ਹੈ ਤੇ ਇੱਕ ਇਨਸਾਨ ਪਰਿਵਾਰਿਕ ਰਿਸ਼ਤਿਆਂ ਦੇ ਪਿਆਰ ਤੇ ਗੈਰਤ ਦੇ ਕਰਕੇ ਕਿਸ ਅਤੀ ਹੱਦ ਤੱਕ ਜਾ ਸਕਦਾ ਹੈ।
ਇਸ ਕਹਾਣੀ ਵਿੱਚ ਜਦ ਮੈਂ ਮੁੱਖ ਕਿਰਦਾਰ ਦੇ ਪੁਰਸ਼ਾਰਥ ਨੂੰ ਵੇਖਿਆ ਤੇ ਉਸਨੇ ਵੀ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਕਿ ਉਹ ਰਿਸ਼ਤਿਆਂ ਨੂੰ ਤੇ ਦੌਲਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਥਾਂ ਤੇ ਰੱਖਦਾ ਹੈ। ਇਸ ਨਾਵਲ ਦੇ ਕਿਰਦਾਰ ਇੱਕ ਆਮ punjabi ਦੀ ਜ਼ਿੰਦਗੀ ਨੂੰ ਵੀ ਬੜੀ ਬਖੂਬੀ ਨਾਲ ਬਿਆਨ ਕਰਦੇ ਨੇ। ਉਸ ਦੀਆਂ ਕੀ ਖੁਸ਼ੀਆਂ ਹੁੰਦੀਆਂ ਹਨ, ਕੀ ਚਿੰਤਾਵਾਂ ਹੁੰਦੀਆਂ ਹਨ ਤੇ ਉਸ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਹੁੰਦੀ ਹੈ। ਇੱਕ ਚੰਗੇ ਸਾਹਿਤ ਦੇ ਸ਼ੌਕੀਨ ਹੋਣ ਦੇ ਨਾਤੇ ਇਹ ਕਿਤਾਬ ਮੇਰੀ ਪਹਿਲੀ ਚੋਣ ਸੀ ਤੁਹਾਨੂੰ punjabi ਸਾਹਿਤ ਨਾਲ ਮੁਖਾਤਿਬ ਕਰਨ ਵਾਸਤੇ, ਕਿਉਂਕਿ ਮੇਰਾ ਮੰਨਣਾ ਹੈ ਕਿ punjabi ਸਾਹਿਤ ਨੂੰ ਜਾਣਨ ਦੀ ਲੋੜ ਸਭ ਤੋਂ ਵੱਧ ਅਸੀਂ ਪੰਜਾਬੀਆਂ ਨੂੰ ਹੀ ਹੈ। ਤੇ ਅੱਗੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।